ਲਓ ਜੀ, ਪੰਜ ਫੇਰ ਵੱਜ ਗਏ ਆ ਤੇ ਸਨੋ ਅੱਜ ਦਾ ਬੁਰਾ ਹਾਲ ਆ ਪੂਰਾ। ਸਾਫ਼ ਵੀ ਕਰਨੀ ਪੈ ਸਕਦੀ ਹੈ, ਪਰ ਨਹੀਂ ਸਰ ਜੂਗਾ। ਤੇ ਚੱਕਰ ਇਹ ਹੈ ਵੀ ਤੁਹਾਨੂੰ ਸਾਫ਼ ਕਰਕੇ ਹੀ ਗੱਡੀ ਤੋਰਨੀ ਪੈਂਦੀ ਹੈ, ਨਹੀਂ ਤਾਂ ਪੁਲਿਸ ਟਿਕਟ ਵੀ ਦੇ ਜਾਂਦੀ ਹੈ। ਸੋ ਫਿਲਹਾਲ ਇੰਨੀ ਗੱਡੀ ਭਰੀ ਨਹੀਂ ਹੋਈ ਸਨੋ ਨਾਲ, ਹੁਣ ਚੱਲਦੇ ਹਾਂ। ਆਹ ਟਾਈਮ 'ਚ ਗੱਡੀ ਬੜੇ ਧਿਆਨ ਨਾਲ ਚਲਾਉਣੀ ਪੈਂਦੀ ਆ, ਕੋਈ ਪਤਾ ਨਹੀਂ ਕਿਹੜੇ ਵੇਲੇ ਮੋੜ ਮੋੜ ਤੋਂ ਬਾਅਦ ਜ਼ਿਆਦਾ ਸਲਿੱਪ ਕਰ ਜਾਂਦੀ ਹੈ ਗੱਡੀ। ਸੋ ਗੱਡੀ ਤੇਜ਼ ਵੀ ਨਹੀਂ ਚਲਾ ਸਕਦੇ, ਸਾਰੇ ਕਿਤੇ ਐਂ ਸਪੀਡ ਦੇ ਲੱਗੇ ਹੁੰਦੇ ਆ ਵੀ ਤੁਹਾਡੀ ਸਪੀਡ ਕਿੰਨੀ ਜ਼ਿਆਦਾ ਹੈ। ਜੇ ਜ਼ਿਆਦਾ ਹੁੰਦੀ ਹੈ ਪੰਜਾਹ ਤੋਂ ਤਾਂ ਤੁਹਾਨੂੰ ਵਾਰਨਿੰਗ ਆਉਣ ਲੱਗ ਜਾਂਦੀ ਹੈ ਵੀ ਗੱਡੀ ਸਲੋ ਕਰੋ ਆਪਦੀ। ਸੋ ਫਿਲਹਾਲ ਧਿਆਨ ਨਾਲ ਹੀ ਜਾਣਾ ਪੈਣਾ, ਗੱਡੀ ਤੇਜ਼ ਚਲਾ ਨਹੀਂ ਸਕਦੇ, ਭਲਾ ਤੁਸੀਂ ਲੇਟ ਵੀ ਹੁੰਦੇ ਹੋਏ ਹੋ। ਅਸਲ ਦੇ ਵਿੱਚ ਜਿਹੜੇ ਪਰਦੇਸ ਬਣੇ ਆ ਨਾ, ਇਹ ਬਣੇ ਹੀ ਵਿਹਲੜਾਂ ਵਾਸਤੇ ਨੇ, ਜਿਹੜੇ ਜਿਨ੍ਹਾਂ ਨੇ ਪਿੰਡ ਕਦੇ ਕੋਈ ਕੰਮ ਨਹੀਂ ਕਰਿਆ, ਇੰਡੀਆ ਕਦੇ ਕੋਈ ਕੰਮ ਨਹੀਂ ਕਰਿਆ ਨਾ, ਉਹਨਾਂ ਨੂੰ ਫਿਰ ਚਾਅ ਵੀ ਹੁੰਦਾ ਵੀ ਯਾਰ ਹਾਂ ਅਸੀਂ ਵੀ ਕੁਝ ਕੰਮ ਕਰ ਕਰੀਏ। ਅਤੇ ਇੱਥੇ ਜਦੋਂ ਆਉਂਦੇ ਨੇ ਫਿਰ ਉਹ ਇਹ ਨਹੀਂ ਦੇਖਦੇ ਵੀ ਕਿਹੋ ਜਿਹਾ ਕੰਮ ਮਿਲਿਆ ਹੋਇਆ, ਸਾਰੇ ਹੀ ਕੰਮ ਕਰਦੇ ਨੇ ਇੱਥੇ। ਬਾਕੀ ਇਹਨਾਂ ਮੁਲਕਾਂ ਦੇ ਵਿੱਚ ਕੰਮ ਤੋਂ ਬਿਨਾਂ ਸਰਵਾਈਵਲ ਵੀ ਹੈ ਨਹੀਂ। ਇੱਥੇ ਸਰਵਾਈਵ ਕਰਨ ਲਈ ਤੁਹਾਨੂੰ ਕੰਮ ਕਰਨਾ ਹੀ ਪੈਣਾ। ਜੇ ਤੁਸੀਂ ਫਰੀ ਰਹੋਗੇ ਤਾਂ ਤੁਹਾਡੇ ਨਾਲ ਦਾ ਕੋਈ ਫਰੀ ਨਹੀਂ ਰਹਿਣਾ, ਘਰੇ ਵੀ ਰਹਿਣਾ ਬਹੁਤ ਔਖਾ ਇਕੱਲਿਆਂ ਨੂੰ। ਸੋ ਹਰੇਕ ਬੰਦੇ ਨੂੰ ਕੰਮ ਚਾਹੀਦਾ ਹੀ ਚਾਹੀਦਾ ਇੱਥੇ। ਪਰ ਇੱਥੇ ਬਸ ਉਹੀ ਹੈ, ਇੰਡੀਆ ਵਾਂਗੂ ਐਂ ਨਹੀਂ ਹੈਗਾ ਵੀ ਤੁਸੀਂ ਕੰਮ 'ਤੇ ਨੌ ਵਜੇ ਜਾਣਾ ਜਾਂ ਕਿੰਨੇ ਵਜੇ ਜਾਣਾ। ਇੱਥੇ ਕੰਮ ਹੀ ਸ਼ਿਫਟਾਂ ਦੇ ਹਿਸਾਬ ਨਾਲ ਸਟਾਰਟ ਹੁੰਦੇ ਨੇ। ਕਿਸੇ ਦੀ ਸਵੇਰੇ ਪੰਜ ਵਜੇ ਸ਼ਿਫਟ ਸਟਾਰਟ ਹੁੰਦੀ ਆ, ਰਾਤ ਨੂੰ ਮੁੱਕਦੀ ਆ। ਕਿਸੇ ਦੀ ਸ਼ਿਫਟ ਹੀ ਰਾਤ ਨੂੰ ਸਟਾਰਟ ਵਜੇ ਹੁੰਦੀ ਆ। ਸੋ ਇਹਨਾਂ ਗੱਲਾਂ ਕਰਕੇ ਬਸ ਉਹੀ ਹੈ, ਜਿਨ੍ਹਾਂ ਨੂੰ ਉੱਠਣ ਸੌਣ 'ਚ ਦਿੱਕਤ ਆ ਗਈ ਉਹਨਾਂ ਨੂੰ ਪਰਦੇਸ ਮਾੜਾ ਲੱਗਦਾ। ਬਾਕੀ ਜਿਵੇਂ ਕੱਲ੍ਹ ਵੀ ਕਿਹਾ ਸੀ ਵੀ ਕੰਮ ਕਰਨਾ ਤਾਂ ਮਾੜਾ ਹੈ ਹੀ ਨਹੀਂ, ਕੰਮ ਤਾਂ ਸਾਰੇ ਹੀ ਕਰ ਲੈਂਦੇ ਨੇ। ਤਕਲੀਫਾਂ ਬਸ ਇਹੀ ਨੇ ਜਿਹੜੀਆਂ ਉੱਠ ਕੇ ਜਾਣਾ ਸਵੇਰੇ ਸੁਨੇਹਾ, ਹੁਣ ਹਨੇਰੇ ਹੋਏ ਨਿਕਲਿਆ ਅਤੇ ਸ਼ਾਮ ਨੂੰ ਵੀ ਤੁਹਾਨੂੰ ਜਿਵੇਂ ਕੱਲ੍ਹ ਵੀ ਦਿਖਾਇਆ ਸੀ, ਠੀਕ ਆ, ਅਤੇ ਜਦੋਂ ਨੂੰ ਮੈਂ ਵਾਪਸ ਆਊਂਗਾ ਤਾਂ ਫਿਰ ਹਨੇਰਾ ਹੀ ਹੋ ਜਾਣਾ, ਐਵੇਂ ਦਾ ਹੀ ਮੌਸਮ ਹੋਣਾ। ਇਹ ਤਾਂ ਹਾਲੇ ਫਿਰ ਵੀ ਠੀਕ ਆ, ਜਦੋਂ ਥੋੜ੍ਹੀ ਜਿਹੀ ਹੋਰ ਸਨੋ ਪੈਣ ਲੱਗ ਗਈ ਤਾਂ ਸਹੀ ਸ਼ਾਮ ਨੂੰ ਪੰਜ ਵਜੇ ਦਾ ਦਿਨ ਛਿਪ ਜਿਆ ਕਰਨਾ। ਅਤੇ ਗਰਮੀਆਂ 'ਚ ਦੋ ਉਲਟ ਹੁੰਦਾ, ਗਰਮੀਆਂ 'ਚ ਰਾਤ ਦੇ ਗਿਆਰਾਂ ਵਜੇ ਤੱਕ ਵੀ ਸੂਰਜ ਖੜ੍ਹਾ ਹੁੰਦਾ ਇੱਥੇ, ਸਾਢੇ ਦਸ ਗਿਆਰਾਂ ਵਜੇ ਤੱਕ ਸੂਰਜ ਹੁੰਦਾ ਆਰਾਮ ਨਾਲ।
ਆਹ ਹੁਣ ਆਪਾਂ ਜਿੱਥੋਂ ਦੀ ਲੰਘਣਾ, ਇਹ ਰੈੱਡ ਰਿਵਰ ਵੱਜਦਾ, ਇਹਦਾ ਨਾਮ ਹੈ ਰੈੱਡ ਰਿਵਰ, ਅਤੇ ਆਲਮੋਸਟ ਸਾਰਾ ਫਰੀਜ਼ ਹੋ ਗਿਆ ਹੈ, ਸਾਰਾ ਸਨੋ ਨਾਲ ਭਰਿਆ ਪਿਆ। ਕੁਛ ਦਿਨ ਪਹਿਲਾਂ ਵਧੀਆ ਪਾਣੀ ਵਗਦਾ ਸੀ ਇੱਥੋਂ ਦੀ, ਅਤੇ ਫਿਲਹਾਲ ਸਭ ਬੰਦ ਹੈ। ਪਹਿਲਾਂ ਬੋਟਿੰਗ ਬੋਟਿੰਗ ਚੱਲਦੀ ਸੀ ਇਹਦੇ 'ਚ, ਅਤੇ ਦੋਵਾਂ ਚਾਰਾਂ ਦਿਨਾਂ ਦੇ ਵਿੱਚ ਹੀ ਸਨੋ ਪਈ ਅਤੇ ਸਾਰਾ ਕੁਛ ਫਰੀਜ਼ ਹੋ ਗਿਆ। ਟੈਂਪਰੇਚਰ ਸਾਰਾ ਮਾਈਨਸ 'ਚ, ਸਾਰਾ ਕੁਛ ਠੱਪ ਕਰਤਾ ਦੋਵਾਂ ਦਿਨਾਂ ਦੇ। ਸੋ ਤਾਂ ਕਰਕੇ ਹੀ ਕੈਨੇਡਾ ਨੂੰ ਕਹਿੰਦੇ ਨੇ ਵੀ ਇੱਥੇ ਕੋਈ ਪਤਾ ਨਹੀਂ ਵੈਦਰ ਦਾ, ਕਿਸੇ ਟਾਈਮ ਵੀ ਖਰਾਬ ਹੋ ਜਾਂਦਾ। ਹੁਣ ਜਿਵੇਂ ਹੁਣ ਮੈਂ ਸਾਫ਼ ਸੁਥਰੇ ਵਧੀਆ ਜਾ ਰਿਹਾ, ਸੜਕ ਸਾਫ਼ ਹੈ, ਅਤੇ ਆਉਂਦੇ ਹੋਏ ਐਂ ਨਹੀਂ ਪਤਾ ਵੀ ਕਿੰਨੀ ਕਿੰਨੀ ਸਨੋ ਪਈ ਹੋਊਗੀ ਇੱਥੇ। ਸੋ ਆਪਦੇ ਆਪ ਨੂੰ ਪ੍ਰਿਪੇਅਰ ਕਰਕੇ ਹੀ ਰੱਖਣਾ ਪੈਂਦਾ ਹਮੇਸ਼ਾ। ਇਹ ਨਹੀਂ ਸੋਚ ਕੇ ਜਾ ਸਕਦੇ ਵੀ ਹਾਂਜੀ ਵੀ ਜਿਵੇਂ ਸੁਬਾਹ ਮੌਸਮ ਸੀਗਾ ਅਤੇ ਹੁਣ ਵੀ ਉਸੇ ਉਹੋ ਜਿਹਾ ਹੀ ਹੋਊਗਾ। ਸ਼ਾਮ ਨੂੰ ਕੋਈ ਪਤਾ ਨਹੀਂ ਕਿੰਨਾ ਗੰਦਾ ਮੌਸਮ ਹੋਣਾ। ਵੈਸੇ ਅੱਜ ਪਚਾਸੀ ਪਰਸੈਂਟ ਸਨੋ ਦਿਖਾ ਰਿਹਾ। ਘਰੋਂ ਤੁਰਨ ਲੱਗੇ ਨੇ ਸਾਰਿਆਂ ਨੇ ਵੈਦਰ ਚੈੱਕ ਕਰਕੇ ਹੀ ਤੁਰਨਾ ਪੈਂਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਪਿੰਡ ਮੁੜਨ ਨੂੰ ਜੀਅ ਨਹੀਂ ਕਰਦਾ, ਸਾਰਿਆਂ ਦਾ ਹੀ ਜੀਅ ਕਰਦਾ। ਅੱਜ ਸੱਤ ਸੌ ਪੈਂਹਠ ਦਿਨ ਹੋ ਗਏ, ਦੇਖ ਲਓ ਵੀ ਇੱਕ ਇੱਕ ਦਿਨ ਬੰਦਾ ਯਾਦ ਰੱਖਦਾ ਵੀ ਹਾਂ ਮੈਨੂੰ ਕਿੰਨੇ ਦਿਨ ਹੋ ਗਏ ਆਪਦਾ ਪਿੰਡ ਛੱਡੇ ਨੂੰ। ਮੈਂ ਤਾਂ ਫਿਰ ਵੀ ਪਿੰਡ ਵਿੱਚ ਦੀ ਇੱਕ ਵਾਰੀ ਗੇੜਾ ਮਾਰਿਆ ਆ, ਪਰ ਸੱਤ ਸੌ ਪੈਂਹਠ ਦਿਨ ਹੋ ਗਏ। ਹਰੇਕ ਦਿਨ ਬਾਕੀ ਵੀ ਇਕੱਲਾ ਮੈਂ ਨਹੀਂ, ਹਰੇਕ ਬੰਦਾ ਇਹੀ ਸੋਚਦਾ ਵੀ ਹਾਂ ਯਾਰ ਮੈਂ ਵੀ ਪਿੰਡ ਜਾਣਾ ਵਾਪਸ, ਪਰ ਇਹ ਨਹੀਂ ਪਤਾ ਵੀ ਕਦੋਂ ਜਾਣਾ। ਜਿਹੜੇ ਵੀਹ ਵੀਹ ਸਾਲ ਹੋ ਗਏ ਜਿਨ੍ਹਾਂ ਨੂੰ ਇੱਥੇ ਬੈਠਿਆਂ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਹਾਂਜੀ ਬਾਈ ਪਿੰਡ ਮੁੜ ਜਾਣਾ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਮੁੜਨਾ ਕਦੋਂ। ਮੇਰੇ ਨਾਲ ਦੇ ਬਥੇਰੇ ਜੋਬਰ ਮੁੜ ਵੀ ਗਏ ਇੱਕ ਦੋ, ਆਪਣੇ ਪਿੰਡ ਦਾ ਹੀ ਇੱਕ ਤਾਂ ਜਟਾਣਾ ਸਾਹਿਬ। ਚੰਗੀ ਗੱਲ ਆ ਯਾਰ ਮੁੜ ਗਏ ਜਿਹੜੇ ਆਪਦੇ ਘਰੇ ਬੈਠੇ ਨੇ, ਆਪਦੇ ਮਾਂ ਪਿਓ ਦੇ ਨਾਲ ਨੇ। ਸਭ ਤੋਂ ਵੱਡਾ ਜਿਗਰਾ ਹੀ ਉਹਨਾਂ ਬੰਦਿਆਂ ਦਾ ਜਿਹੜੇ ਸੱਚੀ ਮੁੜ ਗਏ ਪਿੰਡ ਇੱਥੋਂ। ਇੱਕ ਮੇਰਾ ਯਾਰ ਸੀ ਰਾਮਪੁਰੇ ਤੋਂ, ਮਿੰਟੂ, ਉਹ ਪਤੰਦਰ ਮੈਨੂੰ ਇੱਥੇ ਫਸਾ ਕੇ ਆਪ ਸੱਚੀ ਮੁੜ ਗਿਆ। ਮੈਂ ਤਾਂ ਆਖਿਆ ਕਿਤੇ ਮਜ਼ਾਕ ਕਰਦਾ। ਚਲੋ ਫਿਰ ਵੀ ਠੀਕ ਹੈ। ਸਨੋ ਦਾ ਹਾਲ ਸੇਮ ਹੀ ਆ, ਅੱਜ ਥੋੜ੍ਹੀ ਜਿਹੀ ਵੱਧ ਪਈ ਆ।
ਦੇਖ ਲਓ ਜੀ, ਗੱਡੀ ਦੇ ਅੰਦਰੋਂ ਇਹੋ ਜਿਹਾ ਹਾਲ ਹੋ ਜਾਂਦਾ, ਬਰਫ਼ ਜੰਮੀ ਪਈ ਹੈ ਸਾਰੇ ਪਾਸੇ। ਸੋ ਹੀਟ ਚਲਾਉਣੀ ਪੈਂਦੀ ਹੈ। ਹੁਣ ਮਾੜਾ ਮੋਟਾ ਖੁਰ ਰਹੀ ਹੈ ਬਰਫ਼ ਅਤੇ ਫੇਰ ਤੋਰਾਂਗੇ ਗੱਡੀ। ਸੋ ਇੱਥੇ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਚਲਾ ਕੇ ਰੱਖਣੀ ਪੈਂਦੀ ਹੈ ਹਮੇਸ਼ਾ, ਤਾਂ ਕਰਕੇ ਮਾੜੀ ਮੋਟੀ ਵੀ ਗੱਡੀ ਗਰਮ ਹੋ ਜੇ ਅਤੇ ਬਰਫ਼ ਬੁਰਫ ਖੁਰ ਜੇ ਮਾੜੀ ਮੋਟੀ ਸ਼ੀਸ਼ਿਆਂ ਤੋਂ, ਕਿਉਂਕਿ ਇੱਦਾਂ ਦਾ ਵਾਈਪਰ ਵੀ ਨਹੀਂ ਚਲਾ ਸਕਦੇ। ਟਾਇਰ 'ਚ ਹਵਾ ਵੀ ਘੱਟ ਹੋਈ ਪਈ ਆ। ਕੇਰਾਂ ਵਾਈਪਰ ਵਗੈਰਾ ਚਲਾ ਕੇ ਮਾੜੀ ਜਿਹੀ ਸਾਫ਼ ਕਰਕੇ ਤੋਰ ਲਈ ਆ ਗੱਡੀ ਆਪਾਂ, ਨਹੀਂ ਤਾਂ ਆਪਾਂ ਕਿੰਨਾ ਚਿਰ ਵੇਟ ਕਰ ਸਕਦੇ ਹਾਂ ਇੱਥੇ ਹੁਣ। ਇਹ ਤਾਂ ਹੁਣ ਖੁਰਦੀ ਹੀ ਖੁਰੂਗੀ। ਸੋ ਚਲੋ ਠੀਕ ਹੈ ਜੀ, ਮਿਲਦੇ ਹਾਂ, ਓਕੇ ਬਾਏ।
ਠੰਡ ਦੇ ਵਿੱਚ ਬਸ ਆਹੀ ਤੰਗ ਪਰੇਸ਼ਾਨੀ ਜ਼ਿਆਦਾ ਹੁੰਦੀ ਹੈ। ਟਰੈਫਿਕ ਦੇਖ ਲਓ ਤੁਸੀਂ, ਹੁਣ ਕਿੰਨਾ ਟਾਈਮ ਹੋ ਗਿਆ ਖੜ੍ਹੇ ਨੂੰ, ਅੱਧਾ ਪੌਣਾ ਘੰਟੇ ਤੋਂ ਉੱਤੇ ਹੋ ਗਿਆ ਮੈਨੂੰ। ਥੋੜ੍ਹੇ ਥੋੜ੍ਹੇ ਗੱਡੀਆਂ ਹਿਲਦੀਆਂ ਨੇ, ਐਂ ਲੱਗਦਾ ਜਿਵੇਂ ਲੁਧਿਆਣੇ ਫਿਰਦੇ ਹੁੰਦੇ। ਸੋ ਟਰੈਫਿਕ ਦਾ ਬੁਰਾ ਹਾਲ ਹੈ ਠੰਡ ਠੰਡ ਦੇ ਵਿੱਚ ਹੀ ਹੁੰਦਾ ਪਰ ਇਹ, ਕਿਉਂਕਿ ਇੱਕ ਤਾਂ ਗੱਡੀਆਂ ਹੌਲੀਆਂ ਚਲਾਉਣੀਆਂ ਪੈਂਦੀਆਂ ਸਨੋ ਕਰਕੇ, ਕਿਤੇ ਕੋਈ ਗੱਡੀ ਸਕਿੱਡ ਨਾ ਕਰ ਜੇ। ਚਲੋ ਠੀਕ ਹੈ ਜੀ ਫਿਰ, ਓਕੇ ਬਾਏ।